ਪੂਰੀ ਨਿਵਾਗੋ ਦਾ ਤਾਂ ਨਹੀਂ ਨਾ ਕੋਈ ਕਿਦਾਂ ਦੋ ਨਾ ਕੋਈ ਆਂ ਘਟਨਾ ਵੀ ਨਹੀਂ ਰੋਗ ਨਾ। ਨਾ ਬਾਤ ਸਜ ਕੋਈ ਹੋਈ ਹੋਈ ਇਹਨਾਂ ਨੂੰ ਬੁਲਾਉਂਦੇ ਹੀ ਉਹ ਕਰਦੇ ਇੱਧਰ ਆ ਗਏ ਦੀ। ਅੱਛਾ। ਇਹ ਇਦਾਂ ਲੱਕ ਰਿਹਾ ਇਹਦੇ تعلقਾ ਇਹ ਮੁੰਡੇ ਨੂੰ ਕਿਹਾ ਕਿ ਕੀ ਗੱਲ ਕੀ ਹੋਣੀ। ਅੱਜ ਦਾ ਜਵਾਬ

ਤੋਲੀ ਜੀ ਨੂੰ ਮੋੜ ਲਈਂ ਹੋਵੇਗੇ ਕੀ ਮੱਤੀ ਜਾਂਦੇ ਮਾਰਿਆ ਸੀ ਇਹਨਾਂ ਸਾਰੇ ਮਰੇ ਗਏ ਸਭ ਪੜਣਾ ਜਿੱਦਨੇ ਵੰਦਿ ਰਿਹਾ ਰਾਣੀ 7 ਵਜੇ ਦੀ ਫਿਰ ਬੰਦਤੀ ਤੋਂ ਲੱਗੇ ਉਸ ਕੋਈ ਫੈਨੇ ਅਜੀ ਤਾਂ ਵਾਲੀ ਨਾ ਵਨਸਾਲ ਚਾਹ ਤੱਕ ਰਿਹਾ ਆਏ ਉਹ ਗੁੜਾ ਲਖਵਾ ਚਲੀ ਗਿਆ ਉਹ ਤਾਂ ਉੱਤਰ ਬੈਂਡਾ ਬਹੁਤ ਦੂਰ ਉੱਤਮ ਚੋਂ ਗੁੜੀ ਚਾਹ ਰਹੀ ਜੀ

ਉਹਨੇ ਕਿ ਛੋੜਾ ਕਰਾ ਦਿੱਵਾਰ ਦੇ। ਤੇ ਜੀ ਖਾਸ ਵਿੱਚ ਹੀ ਪਰਵਾਰ ਆ। ਪਹਿਲਾ ਜਿਹੜਾ ਇਹਦਾ ਵੱਡਾ ਭਰਾ ਸੀ ਇਹ ਤੋਂ ਮਾਤਾ ਜੀ ਕਟੜ ਤੋਂ ਲੰਗਾ ਬੈਕ ਹੋ ਗਈ ਸੀ। ਉਸ ਤੋਂ ਬਾਅਦ ਜਿਹੜੇ ਇਹ ਜੇੜ ਚਲੇ ਗਿਆ ਸੀ। ਜੇੜ ਤੋਂ ਬਾਅਦ ਇਹਦੀ ਜਵਾਨਤ ਕਰਾ ਲਈ। ਉਸ ਤੋਂ ਬਾਅਦ ਫਿਰ ਸਵੇਰੇ ਸ਼ਾਮ ਤੱਕ ਸ਼ਰਾਬ ਪੀ ਜਾਂਦੇ ਹੁੰਦੇ ਸੀ। ਤੇ ਹੁਣ ਹਾਲੋ ਵੀ ਸਵੇਰੇ ਪਤਾ ਲੱਗਿਆ ਤੇ ਰਾਤ ਕਿਤੇ 8-9 ਵਜੇ ਦੇ ਕਰੀਬ ਉਹਨੇ ਛੋਟੇ ਭਰਾ ਨੇ ਆਪਣਾ ਵੱਡਾ ਭਰਾ ਮਾਰਤਾ ਤੇ ਜਿਹੜਾ ਪਿਓ ਸੀ ਉਹ ਜਾ ਨਹੀਂ ਪਿਆ ਹਸਪੀਟਲ ਜੀ ਜਿਹਨੂੰ ਕਤਲ ਕੀਤਾ ਉਹਦੀ ਬਾਤ ਆ ਪਹਿਲਾਂ ਉਹ ਵੀ ਦੱਸੀ ਉਹਦੀ ਰੈਕਡੀ ਹੈ ਕਿੰਨੀ ਕੁ ਉਮਰ ਆ ਜੀ ਉਹ ਉਮਰ ਹੈਗੀ ਆ ਜੀ 40 ਸਾਲ ਦਾ ਹੈਗਾ ਜੀ ਮੈਂ ਦੱਸਾਂ ਕਰਦੇ ਉਹਨੂੰ ਬਾਜੀ ਜਿਹੜੇ ਪਿਓ ਪੱਤੀ ਸਵੇਰੇ ਆਪਣਾ ਨਸ਼ਾ ਸ਼ਰਾਬ ਪੀ ਲੈਣੀ ਜਿਹੜਾ ਛੋਟਾ ਮੁੰਡਾ ਸੀ ਇਹ ਵੀ ਦਰਦੂਰ ਪੀ ਜਾਂਦੇ ਸੀ ਉਮਰ ਕਿੰਨੀ ਛੋਟੇ ਭਾਈ ਛੋਟੇ ਭਰਾ ਦੀ ਹੈਗੀ ਸੀ ਕੀ ਤੋਂ ਬਰਤਬਤੀ ਦੇਤੀ ਸਾਲ ਦਾ ਉਹਨੇ ਵਿਆਹ ਹੋਈ ਉਹ ਵੀ ਜਿਹੜੀ ਇਹਨਾਂ ਦੇ ਘਰ ਵਾਲੀਆਂ ਉਹਨਾਂ ਨੂੰ ਬਹੁਤ ਪਰੇਸ਼ਾਨ ਕਰਦੇ ਸੀ ਉਹ ਵੀ ਆਪਣੇ ਬੱਚੇ ਲੈ ਕੇ ਆਪਣੇ ਥੇਕੇ ਬੈਠੀਆਂ ਨੇ ਜਿਹੜਾ ਜਿਹੜੀ ਲੱਗਦਾ ਜਿਹੜੇ بڑے ਭਾਈ ਨੂੰ ਮਾਤਾ ਨੂੰ ਮਾਰਿਆ ਸੀ ਹਾਂਜੀ ਤੇ ਕੀ ਛੋਟੇ ਭਾਈ ਨੂੰ ਬੰਦੂਸ਼ ਦਿੱਤੀ ਉਸ ਦਾ ਆਸ ਵਿੱਚ ਇੱਥੇ ਲੜਦੇ ਰਹਿੰਦੇ ਜੀ ਇੱਥੇ ਵੀ ਦੇਖਦੇ ਨਾ ਨੇ ਪਿੰਡ ਦੇ ਵਿੱਚ ਜਦੋਂ ਜਵਾਨਤ ਕਰਾ ਕੇ ਆਇਆ ਸੀ ਉਦੋਂ ਤੋਂ ਹੀ ਆਸ ਵਿੱਚ ਹੀ ਬਹੁਤ ਵਾਰੀ ਲੜੇ ਨੇ ਕਿੰਨੇ ਟਾਈਮ ਪਹਿਲਾਂ ਲੋਕਾਂ ਨੇ ਬਹੁਤ ਸਮਝਾਇਆ ਹਾਂਜੀ ਕਿੰਨਾਂ ਭਾਈ ਨੇ 6-7 ਮਹੀਨੇ ਪਹਿਲਾਂ ਉਹ ਜਿਹੜੇ ਉਹ ਹਾਂਜੀ ਹਾਂਜੀ ਦੇ ਪਿੰਡ ਵਾਲਿਆਂ ਨੇ ਬਹੁਤ ਸਮਝਾਇਆ ਤੇ ਪੰਚ ਸਾਹਿਬ ਨੇ ਬਹੁਤ ਸਵਾਰੀ ਸਮਝਾਇਆ ਪੰਚਾਇਤ ਨੇ ਸਾਹ ਹਾਂਜੀ ਬਸ ਆਸ ਵੀ ਕਿ ਜਦੋਂ ਨਸ਼ੇ ਨੁਸ਼ੇ ਦੇ ਵਿੱਚ ਹੋ ਜਾਂਦੀ ਦੋਦੋਂ ਲੜਾ ਨਿਉ ਠੀਕ ਠਾਕ ਰਹਿੰਦੇ ਸਨ ਪਿੰਨੇ ਪਹਿਲਾਂ ਇਕੱਠੇ ਹੀ ਰਹਿੰਦੇ ਸਨ ਹੁਣਾ ਜਿੱਥੇ ਆ ਇਹਨਾਂ ਨੇ ਪਿੰਡ ਦੇ ਵਿੱਚ ਆ ਕੇ ਜਿਹਦੀ ਡੈਥ ਹੋਈ ਆ ਇਹਨਾਂ ਨੇ ਮਕਾਨ ਲਿਆ ਵੀ ਚਲ ਉਹਦੋਂ ਪਰੇ ਹੋ ਜੀ ਤੇ ਉਹਦੇ ਪਤਨ ਕੀ ਮੰਚ ਆਇਆ ਇੱਥੇ ਆ ਕੇ ਰਾਤ ਨੂੰ ਆਉਂਦੇ ਇੱਥੇ ਇਹਦਾ ਪਿਓ ਤੇ ਜਿਹਦੀ ਡੈਥ ਹੋਈ ਵੱਡੇ ਭਰਾ ਲੱਗਦੇ ਨੇ ਛੋਟਾ ਭਰਾ ਉਧਰ ਲੱਗ ਰਹੇ ਨੇ ਦਾਰੂ ਤੋਂ ਲਾਵਾ ਜੀ ਦੇਖੋ ਹੋਰ ਨਸ਼ੇ ਬਹੁਤ ਨੇ ਮੈਡੀਕਲ ਨਸ਼ੇ ਹੋ ਗਏ ਇਹਨਾਂ ਪਤਾ ਹੀ ਨਹੀਂ ਲੱਗਦਾ ਕੀ ਕੰਮ ਦੇ ਕੀ ਨੇ ਦੇਖੋ ਐਸਾ ਕਹਿੰਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਨਾ ਦੇਖੋ ਪਹਿਲਾਂ ਵੀ ਲੜਦੇ ਰਹਿੰਦੇ ਸੀ ਹਾਂਜੀ ਹਾਂਜੀ ਇਹ ਸਭ ਕੋਈ ਰਾਤ ਦੀ ਲੜਾਈ ਹੋਈ ਸੀ ਕਿ ਦੇਸ਼ਾਂ ਤੇ ਕਿਹੜੇ ਬੰਦੇ ਸੀ ਫਰੰਡ ਪੁੰਨੀਆਂ ਦੇ ਵਿੱਚ ਨਾ ਇੱਕ ਭਰਾ ਨੇ ਭਰਾ ਨੂੰ ਮਾਰ ਦਿੱਤਾ ਦਲਵੀਰ ਸਿੰਘ ਦਾ ਦਲਵੀਰ ਸਿੰਘ ਭਰਾ ਨੇ ਆਪਣੇ ਜਗਜੀਵਨ ਭਰਾ ਨੂੰ ਉਹ ਸੰਭਾਲ ਨਾਲ ਕੋਟ-ਕੁਟ ਕੇ ਮਾਰ ਦਿੱਤਾ ਤੇ ਆਪਣੇ ਬਜ਼ੁਰਗ ਨੂੰ ਜਪਨੀ ਕਰ ਦਿੱਤਾ ਇਹ ਕੱਲ੍ਹ ਸ਼ਾਮ ਨੂੰ ਰਾਤ 9:30 ਵਜੇ ਦੀ ਥਾਂ ਤੋਂ ਲਿਖਿਆ ਕੀਤਾ ਹੈ ਹਾਂ ਨਸ਼ੇੜੀ ਕਿਸਮ ਦਾ ਬੰਦਾ ਹੈ ਤੇ ਆਪ ਵੀ ਜਿਹੜੇ ਬੈਠੇ ਹੋ ਕੇ ਰਾਬ ਵਗੈਰਾ ਤੁਸੀਂ ਦੇਸ ਦੀ ਲੰਬੀਸ਼ ਦੀ ਰੋਗੋਂ ਤੋਂ ਦੇ ਕਾਰਨ ਕੀ ਰਿਹਾ ਇਹਨੇ ਆਪਣੇ ਬਜ਼ੁਰਗ ਨੇ ਆਪਣੀਆਂ ਕੁੜੀਆਂ ਦੇ ਨਾਂ ਤੇ ਜਿਹੜੀ ਹੈਗੀ ਉਸ ਜ਼ਮੀਨ ਲਵਾ ਦਿੱਤੀ ਸੀ ਉਹ ਸਾਰਿਆਂ ਨੂੰ ਹਿੱਸੇ ਦੇ ਦਿੱਤੇ ਸੀਗੇ ਲੇਕਿਨ ਇਹ ਹੋਰ ਮੰਗ ਰਿਹਾ ਕਿ ਇਹਨਾਂ ਉਸ ਬਜ਼ੁਰਗ ਨੇ ਤੋਂ ਵਾਦੂ ਜ਼ਮੀਨ ਤੋਂ ਇਹ ਦੱਸਦੇ ਇਹੋ ਨਾਸੀਬੀ ਤੇ ਕਿਹੋ ਜਿਹਾ ਉਹਦਾ ਨਾਂ ਸੀਗਾ ਜਗਜੀਵਨ ਸਿੰਘ ਉਮਰ ਵੀ 38 ਸਾਲ ਹੈ ਬਜ਼ੁਰਗ ਦੀ ਉਮਰ ਬਜ਼ੁਰਗ ਦੀ ਉਮਰ 70 ਸਾਲ ਹੈ ਪੋਜੀਸ਼ਨ ਦੀ ਬਜ਼ੁਰਗ ਦੀ ਪੋਜੀਸ਼ਨ ਠੀਕ ਹੈ ਬਜ਼ੁਰਗ ਠੀਕ ਨੇ ਉਹ ਜਿਸ ਜਗਦੀਰ ਨੂੰ ਮਿਤਾ ਕਰ ਤੋਂ ਵੀ ਸ਼ਰਾਬ ਇਹ ਜਿਹੜਾ ਵੀ ਵਕਤ ਹੋਇਆ ਉਹਨੇ ਵੀ ਪਹਿਲਾਂ ਆਪਣੀ ਮਾਂ ਦਾ ਕਤਲ ਕੀਤਾ ਹਾਂ ਉਹਦੇ ਪਹਿਲਾਂ ਆਪਣੀ ਮਾਂ ਦਾ ਕਤਲ ਕਰ ਦਿੱਤਾ ਸੀਗਾ ਜਿਹੜਾ ਬੰਦਾ ਇਹ ਅੱਜ ਫਿਰ ਫਟਿਆ ਗਿਆ ਉਹਨੇ ਪਹਿਲਾਂ ਆਪਣੀ ਮਾਂ ਮਾਰ ਦਿੱਤੀ ਸੀ ਸ਼ੋਹਾਂ ਭਰਾ ਦੀ ਵੀ ਪਹਿਲਾਂ ਹੀ ਲੜਾਈ ਦੇ ਕੋਈ ਮਾਮਲੇ ਆਏ ਨੇ ਸਾਹਮਣੇ ਰੁਟੀਨ ਮੈਟਰ ਤੇ ਆਉਂਦੇ ਨੇ ਸ਼ਰਾਬੀ ਕਿਸਮ ਦੇ ਆਖਰੀਏ ਦੋ ਇਹਦੇ ਹੁਣ ਵਾਰੀ ਆ ਪਹਿਲਾਂ ਕੋਈ ਪਰਚਾ ਨਹੀਂ ਜੀ ਇਹ ਆਪਣੇ ਆਪਣੇ ਉੱਤੇ ਆ ਦੁਬਾਰੇ ਨਾ ਪਹਿਲਾਂ ਕੋਈ ਪਰਚਾ ਨਹੀਂ ਉਹ ਮੋਟੇ ਦਾ ਦੋਸ਼ੀ قرار ہے کہ گرفتار کر لیں گے گرفتار گرفتار کر کے کی موقع हो ہو گئے ہیں हो تمام تر ہو گیا جی سنا ہے ہمارا کمانڈ گرفتار ہاں اپ اپ نہیں گرفتار ہاں جی نے بندے ایک دو بندے آج کارکول لڑائی کے سلسلے ایک برڈ ڈے سے ایک انجن خبرتی کیا ਇਹ ਜਿਹੜਾ ਆਪਣਾ ਫੋਨ ਨਾ ਜਿਹੜਾ ਫੋਨ ਦਾ ਵੀ ਬੈਟਰੀ ਹੈ ਉਹ ਨਾਲ ਵਿੱਚ ਲੱਗ ਉਹ ਇਹਦਾ ਮੰਡਾ ਲੱਗਦਾ ਹੈ ਉਹਦੀ ਕਿੰਨੀ ਹੋਊਗੀ 35 ਸਾਲ ਹੋਊਗੀ 35 ਸਾਲ ਨਾ ਕੀ ਉਹਦਾ ਜੰਪ ਕਿੰਨਾਂ ਦਾ ਲੱਗਦਾ ਕੀ ਅਸ ਦੀ ਜੀ ਕੀ ਦਾ ਮਾਰਿਆ ਹੋ ਗੁਣ ਤੇਰਾ ਕੋਟ ਮੋਟਾ ਵੀ ਮੋਟਾ ਬਾਰੇ ਜਿੱਤੇ ਰਹਿਣਾ ਜਿਹੜਾ ਇਹ ਜਿਹੜਾ ਮੈਨੂੰ ਵੀ ਰੈਫਰ ਕਰ ਲਿਓ ਇਹ ਵੀ ਅਸੀਂ ਚੁਰਬੇ ਵੀ ਵਾਰ ਹੈਗੇ ਹਫਤੇ ਵੀ ਆ ਜੀ ਜੀ ਤੁਹਾਨੂੰ ਯਾਦ ਨਾ ਰਹੇ ਕਹਿੰਦਾ